ਇੱਕ ਅਮਰੀਕਨ ਨੇ ਬਹੁਤ ਹੀ ਵਧੀਆ ਗੱਲ ਕਹੀ ਹੈ, "A man is product of his habits." ਕਹਿਣ ਦਾ ਭਾਵ ਸਾਡੀਆਂ ਆਦਤਾਂ ਹੀ ਸਾਡੀ ਜ਼ਿੰਦਗੀ ਬਣਾਉਂਦੀਆਂ ਨੇ। ਜਿਵੇਂ ਕਿ ਸਾਡੇ 'ਚ ਆਦਤ ਹੁੰਦੀ ਹੈ ਘੁੰਮਣ ਫਿਰਨ ਦੀ, ਵਧੀਆ ਖਾਣ ਪੀਣ ਦੀ, ਵਧੀਆ ਕੱਪੜੇ ਪਾਉਣ ਦੀ, ਵਧੀਆ ਮੋਬਾਈਲ ਲੈਣ ਦੀ, ਪਰ ਇਹਨਾਂ ਸਾਰਿਆਂ ਦੇ ਵਿੱਚ ਅਸੀਂ ਇੱਕ ਮੇਨ ਹੈਬਿਟ ਹੈ, ਉਹਨੂੰ ਭੁੱਲ ਜਾਂਦੇ ਹਾਂ। ਉਹ ਹੈਬਿਟ ਹੈ ਸਾਡਾ health checkup, yearly health checkup. ਸਾਲ ਦੇ ਵਿੱਚ ਸਾਨੂੰ ਇੱਕ ਹੈਲਥ ਚੈੱਕਅਪ ਕਰਨਾ ਬਹੁਤ ਹੀ ਜ਼ਰੂਰੀ ਹੈ ਦੋਸਤੋ, ਕਿਉਂਕਿ ਜਦੋਂ ਤੂਫਾਨ ਸਾਨੂੰ ਦੂਰੋਂ ਆਂਦਾ ਦਿਖ ਜਾਵੇ ਨਾ, ਸਾਡਾ ਬਚਾਅ ਹੋ ਜਾਂਦਾ ਹੈ, ਪਰ ਉਹੀ ਤੂਫਾਨ ਜੇ ਸਿਰ ਤੇ ਆ ਜਾਵੇ ਤੇ ਤੂਫਾਨ ਸਾਨੂੰ ਉਜਾੜ ਕੇ ਜਾਂਦਾ ਹੈ। ਇਸ ਲਈ ਹੈਲਥ ਚੈੱਕਅਪ ਦਾ ਫਾਇਦਾ ਕੀ ਹੈ? ਸਾਨੂੰ ਆਪਣੇ ਇੰਟਰਨਲ ਜਿਹੜੇ ਆਰਗਨਸ ਜਿਹੜੇ ਕੰਮ ਕਰ ਰਹੇ ਹੁੰਦੇ, ਉਹ ਕਿੱਦਾਂ ਕੰਮ ਕਰ ਰਹੇ ਨੇ, ਪਤਾ ਚੱਲ ਜਾਂਦਾ ਹੈ। ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ, ਉਹ ਤਾਂ ਹੈ ਟੈਕਨੋਲੋਜੀ ਦਾ ਜ਼ਮਾਨਾ। ਮਸ਼ੀਨਾਂ ਇੰਨੇ ਕੁ ਜ਼ਬਰਦਸਤ ਆ ਗਈਆਂ ਨੇ ਕਿ ਬਾਲ ਦੇ ਵਿੱਚ ਵੀ ਜਾ ਕੇ ਦੇਖ ਲੈਂਦੇ ਨੇ। ਤੇ ਟੈਸਟ ਜ਼ਿਆਦਾ ਕੁਛ ਮਹਿੰਗੇ ਨਹੀਂ ਹੈ ਦੋਸਤੋ, ਸਿਰਫ ਇੱਕ ਹੈਬਿਟ ਹੀ ਹੈ। ਜਿੰਨੀ ਵਧੀਆ ਹੈਬਿਟ ਅਸੀਂ ਪਾਵਾਂਗੇ ਤਾਂ ਉਹਦੇ ਨਾਲ ਆਪਾਂ ਆਪਣਾ ਬਚਾਅ ਵੀ ਕਰਾਂਗੇ, ਸਾਡੇ ਨਾਲ ਜਿਹੜੇ ਜੁੜੇ ਹੋਏ ਲੋਕ ਉਹਨਾਂ ਦਾ ਬਚਾਅ ਵੀ ਕਰਾਂਗੇ, ਆਪਣੇ ਯਾਰਾਂ ਦੋਸਤਾਂ ਦਾ ਬਚਾਅ ਵੀ ਕਰਾਂਗੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।